ਭਾਰਤ ਵੱਲੋਂ ਅੱਜ ਪਾਕਿਸਤਾਨ ਦੇ ਮੁਜ਼ੱਫਰਾਬਾਦ ਸੈਕਟਰ 'ਚ ਕੀਤੀ ਗਈ ਹਵਾਈ ਕਾਰਵਾਈ ਤੋਂ ਬਾਅਦ ਦੋਵਾਂ ਦੇਸ਼ਾਂ 'ਚ ਤਣਾਅ ਵੱਧ ਗਿਆ ਹੈ ਅਤੇ ਪਾਕਿਸਤਾਨ ਵੱਲੋਂ ਇਸ ਹਮਲੇ ਦਾ ਜਵਾਬ ਦੇਣ ਦੀ ਗੱਲ ਆਖੀ ਜਾ ਰਹੀ ਹੈ, ਜਿਸ ਕਰਕੇ ਦੇਸ਼ ਦੀ ਸੈਨਾ ਇਸ ਵੇਲੇ ਪੂਰੀ ਤਰ੍ਹਾਂ ਨਾਲ ਚੌਕਸ ਹੈ। ਇਸੇ ਦੌਰਾਨ ਜੇਕਰ ਗੱਲ ਕੀਤੀ ਜਾਵੇ ਪੰਜਾਬ ਦੇ ਸਰਹੱਦੀ ਇਲਾਕਿਆਂ ਦੀ, ਤਾਂ ਸਰਹੱਦ 'ਤੇ ਵਸੇ ਲੋਕ ਭਾਰਤ ਦੀ ਇਸ ਕਾਰਵਾਈ ਤੋਂ ਬੇਹੱਦ ਖੁਸ਼ ਹਨ। ਸਰਹੱਦੀ ਕਸਬਾ ਡੇਰਾ ਬਾਬਾ ਨਾਨਕ 'ਚ ਵੀ ਇਸ ਵੇਲੇ ਲੋਕ ਜਿੱਥੇ ਪਾਕਿਸਤਾਨ ਦੇ ਖਿਲਾਫ ਕਾਰਵਾਈ ਤੋਂ ਖੁਸ਼ ਹਨ, ਉੱਥੇ ਹੀ ਉਹਨਾਂ ਵਿੱਚ ਕਿਸੇ ਵੀ ਕਿਸਮ ਦਾ ਕੋਈ ਡਰ ਵੇਖਣ ਨੂੰ ਨਹੀਂ ਮਿਲ ਰਿਹਾ ਹੈ। ਸਗੋਂ ਇੱਥੋਂ ਦੇ ਲੋਕ ਪਾਕਿਸਤਾਨ ਨਾਲ ਦੋ ਦੋ ਹੱਥ ਕਰਨ ਲਈ ਉਤਾਵਲੇ ਹਨ। ਪਾਕਿਸਤਾਨ ਤੇ ਹਵਾਈ ਹਮਲਾ ਹੋਣ ਮਗਰੋਂ ਸਾਡੀ ਟੀਮ ਵੱਲੋਂ ਡੇਰਾ ਬਾਬਾ ਨਾਨਕ ਦੇ ਲੋਕਾਂ ਨਾਲ, ਖਾਸ ਕਰਕੇ ਉਹਨਾਂ ਬਜ਼ੁਰਗਾਂ ਨਾਲ ਗੱਲਬਾਤ ਕੀਤੀ ਗਈ ਹੈ, ਜੋ ਕਿ ਪਹਿਲਾਂ ਵੀ ਆਪਣੇ ਪਿੰਡੇ ਤੇ ਦੋ ਪਾਕਿਸਤਾਨ ਨਾਲ ਲੜਾਈਆਂ ਹੰਢਾ ਚੁੱਕੇ ਹਨ। ਇਹਨਾਂ ਬਜ਼ੁਰਗਾਂ ਨੇ ਕਿਹਾ ਹੈ ਕਿ ਹੁਣ ਵੇਲਾ ਆ ਗਿਆ ਹੈ ਜਦੋਂ ਪਾਕਿਸਤਾਨ ਨੂੰ ਸਬਕ ਸਿਖਾਇਆ ਜਾਵੇ। ਤੁਹਾਨੂੰ ਇਹ ਵੀ ਦੱਸ ਦਈਏ ਕਿ ਡੇਰਾ ਬਾਬਾ ਨਾਨਕ 'ਚ ਇਸ ਵੇਲੇ ਸ੍ਰੀ ਚੋਲਾ ਸਾਹਿਬ ਦੇ ਮੇਲੇ ਦੀਆਂ ਤਿਆਰੀਆਂ ਵੀ ਚੱਲ ਰਹੀਆਂ ਹਨ, ਜੋ ਕਿ 4 ਮਾਰਚ ਤੋਂ ਸ਼ੁਰੂ ਹੁੰਦਾ ਹੈ। ਭਾਰਤ ਪਾਕਿਸਤਾਨ ਦੇ ਦਰਮਿਆਨ ਚੱਲ ਰਹੇ ਤਣਾਅ ਅਤੇ ਜੰਗ ਦੇ ਬੱਦਲਾਂ ਦੇ ਬਾਵਜੂਦ ਸ੍ਰੀ ਚੋਲਾ ਸਾਹਿਬ ਦੇ ਮੇਲੇ ਦੀਆਂ ਤਿਆਰੀਆਂ ਲਗਾਤਾਰ ਜਾਰੀ ਹਨ। ਇਹ ਤਸਵੀਰਾਂ ਹਨ ਸਰਹੱਦੀ ਕਸਬਾ ਡੇਰਾ ਬਾਬਾ ਨਾਨਕ ਦੀਆਂ, ਜਿੱਥੇ ਭਾਰਤ ਪਾਕਿਸਤਾਨ ਦੇ ਤਣਾਅ ਦੇ ਬਾਵਜੂਦ ਜੇਕਰ ਇਹ ਕਿਹਾ ਜਾਵੇ ਕਿ ਪਹਿਲਾਂ ਨਾਲੋਂ ਵੀ ਖੁਸ਼ੀ ਵਾਲਾ ਮਾਹੌਲ ਹੈ, ਤਾਂ ਕੋਈ ਗਲਤ ਨਹੀਂ ਹੋਵੇਗਾ। ਖੁਸ਼ੀ ਦਾ ਇਹ ਕਾਰਨ ਦੋਹਰਾ ਹੈ। ਇੱਕ ਤਾਂ ਭਾਰਤ ਨੇ ਪਾਕਿਸਤਾਨ ਦੇ ਖਿਲਾਫ ਅੱਜ ਜੋ ਹਮਲਾ ਕੀਤਾ ਹੈ, ਉਸ ਤੋਂ ਲੋਕ ਕਾਫੀ ਖੁਸ਼ ਹਨ ਅਤੇ ਦੂਸਰੀ ਖੁਸ਼ੀ ਡੇਰਾ ਬਾਬਾ ਨਾਨਕ 'ਚ 4 ਮਾਰਚ ਤੋਂ ਸ਼ੁਰੂ ਹੋਣ ਵਾਲੇ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਇਤਿਹਾਸਕ ਜੋੜ ਮੇਲੇ ਸ੍ਰੀ ਚੋਲਾ ਸਾਹਿਬ ਦੀ ਹੈ। ਜੰਗ ਦੇ ਬੱਦਲਾਂ ਦੇ ਵਿੱਚ ਵੀ ਡੇਰਾ ਬਾਬਾ ਨਾਨਕ 'ਚ ਲੋਕਾਂ ਤੇ ਕੋਈ ਵੀ ਅਸਰ ਨਹੀਂ ਹੈ ਅਤੇ ਲੋਕ ਸ੍ਰੀ ਚੋਲਾ ਸਾਹਿਬ ਦੇ ਮੇਲੇ ਦੀਆਂ ਤਿਆਰੀਆਂ ਵਿੱਚ ਲੱਗੇ ਹੋਏ ਹਨ।
ਹਾਂਜੀ, ਕੀ ਨਾਂ ਜੀ?
ਬਿਹਾਰੀ ਲਾਲ।
ਉਮਰ ਕਿੰਨੀ ਹੈ?
90 ਸਾਲ।
ਭਾਰਤ ਨੇ ਪਾਕਿਸਤਾਨ ਤੇ ਅਟੈਕ ਕੀਤਾ।
ਬਹੁਤ ਚੰਗਾ ਕੀਤਾ।
ਹਾਂਜੀ।
ਹਾਂਜੀ, ਬਹੁਤ ਚੰਗਾ ਕੀਤਾ। ਸਾਡੇ ਜਵਾਨ ਮਾਰਦਾ ਰਿਹਾ ਪਾਕਿਸਤਾਨ, ਉਹਨੂੰ ਅਕਲ ਦੇਣੀ ਚਾਹੀਦੀ ਹੈ। ਬਹੁਤ ਚੰਗਾ ਕੀਤਾ, ਬਹੁਤ ਚੰਗਾ ਕੀਤਾ।
ਜੋਗਿੰਦਰ ਸਿੰਘ ਸਰ।
ਉਮਰ ਕਿੰਨੀ ਹੈ?
ਉਮਰ 65 ਸਾਲ ਜੀ।
ਜਿੱਦਾਂ ਤੁਹਾਨੂੰ ਪਤਾ ਕਿ ਭਾਰਤ ਨੇ ਪਾਕਿਸਤਾਨ ਤੇ ਰਾਤ ਦਾ ਹਮਲਾ ਕਰ ਦਿੱਤਾ।
ਹਾਂਜੀ।
ਕੀ ਕਹਿਣਾ ਚਾਹੁੰਦੇ ਉਹਦੇ ਬਾਰੇ?
ਉਹਦੇ ਬਾਰੇ ਜੀ, ਉਹ ਕਰਦਾ ਤਾਂ ਆਪਾਂ ਵੀ ਕਰਾਂਗੇ।
ਕਿਸੇ ਤਰ੍ਹਾਂ ਦਾ ਕੋਈ ਡਰ, ਕੋਈ
ਨਾ, ਕਿਸੇ ਚੀਜ਼ ਦਾ ਡਰ ਨਹੀਂ ਜੀ ਸਾਨੂੰ।
ਹਾਂ, ਦੋ ਵੇਖੀਆਂ ਨੇ ਜੀ।
ਉਦੋਂ ਤੁਸੀਂ ਇੱਥੇ ਹੀ ਰਹੇ ਜਾਂ ਕਿੱਥੇ?
ਇੱਥੇ ਹੀ ਰਹੇ ਹਾਂ ਜੀ। ਜਦੋਂ ਇੱਥੋਂ ਰਹਿਣ ਕਰਕੇ ਜਦੋਂ ਬਹੁਤਾ ਜ਼ੋਰ ਪਿਆ, ਫਿਰ ਇੱਥੋਂ ਚੱਲ ਗਏ, ਜਾ ਕੇ ਤੇ ਰਹੇ ਹਾਂ। ਪਹਿਲੀ ਵਾਰੀ ਬਟਾਲੇ ਰਹੇ ਹਾਂ, ਦੂਸਰੀ ਵਾਰੀ ਨਹਿਰ 'ਤੇ ਰਹੇ ਹਾਂ।
ਤੇ ਇਸ ਵਾਰੀ ਕੀ ਪਲਾਨ ਆ?
ਹਾਂਜੀ।
ਐਤਕੀ ਕੀ ਪਲਾਨ ਆ?
ਐਤਕਾਂ ਦਾ ਕੀ ਪਤਾ ਲੱਗਦਾ ਹੁਣ, ਜੋ ਮਾਲਕ ਨੂੰ ਮਨਜ਼ੂਰ, ਉਸ ਮਹਾਰਾਜ ਨੂੰ ਮਨਜ਼ੂਰ ਆ, ਸਾਡਾ ਕੀ ਵੱਸ ਆ।
ਨਹੀਂ, ਇੱਥੇ ਰਹੋਗੇ ਜਾਂ ਛੱਡ ਕੇ ਪਿੱਛੇ ਜਾਓਗੇ?
ਨਹੀਂ ਜੀ, ਰਵਾਂਗੇ, ਮਰਦੇ ਤੱਕ ਤਾਂ ਰਵਾਂਗੇ, ਜਿਉਂਦਿਆਂ ਹੀ ਜਾਵਾਂਗੇ, ਮਰ ਕੇ ਹੀ ਜਾਵਾਂਗੇ।
ਅਸੀਂ ਜਾਣ ਡਏ ਆ ਕਿਤੇ? ਘਰ ਛੱਡ ਕੇ ਜਾਂਦੇ ਆ, ਦੁਕਾਨਾਂ ਛੱਡ ਕੇ ਜਾਂਦੇ ਆ।
ਭਾਰਤ ਨੇ ਪਾਕਿਸਤਾਨ ਤੇ ਅਟੈਕ ਕੀਤਾ ਵਾ, ਤੁਸੀਂ ਬਾਰਡਰ ਤੇ ਰਹਿਣ ਵਾਲੇ ਹੋ, ਤੁਹਾਨੂੰ ਕਿੱਦਾਂ ਦਾ ਲੱਗ ਰਿਹਾ?
ਵੇਖੋ ਜੀ, ਸਮਝਾਇਆ ਤਾਂ ਬਥੇਰੀ ਵਾਰੀ ਇਹਨਾਂ ਨੂੰ ਪੰਜਾਬੀ 'ਚ ਵੀ, ਹਰ ਸਟਾਈਲ 'ਚ, ਪਰ ਨਹੀਂ ਸਮਝਦੇ ਤੇ ਫਿਰ ਕਿਸੇ ਨਾ ਕਿਸੇ ਹਾਲਤ ਨਾ ਕਰਨਾ ਹੀ, ਫਿਰ ਅਟੈਕ ਹੀ ਕਰਨਾ ਪੈਣਾ ਜੇ ਨਹੀਂ ਮੁੜਦੇ ਤੇ। ਪਰ ਜੋ ਕੀਤਾ ਠੀਕ ਕੀਤਾ।
ਇਹਦੇ ਨਾਲ ਕਾਰੋਬਾਰ ਨੂੰ ਵੀ ਅਸਰ ਪਏਗਾ, ਪਤਾ ਤੁਹਾਨੂੰ?
ਅਸਰ ਤੇ ਪਏਗਾ, ਪਰ ਹੁਣ ਜੇ ਕੋਈ ਸਿਰ ਤੇ ਚੜ੍ਹ ਜੇ ਤੇ ਫਿਰ ਉਹਨੂੰ ਲਾਹੁਣਾ ਤੇ ਪੈਣਾ ਹੀ ਹੈ ਨਾ। ਫਿਰ ਕੋਈ ਨਾ ਕੋਈ ਹੱਲ ਤੇ ਕਰਨਾ ਹੀ ਪੈਂਦਾ। ਸਿੱਧੀ ਤਰ੍ਹਾਂ ਕੋਈ ਮੰਨ ਜੇ ਤੇ ਠੀਕ ਹੈ, ਨਾ ਮੰਨੇ ਤੇ ਫਿਰ ਦੂਜੀ ਤਰ੍ਹਾਂ ਮਨਾਉਣਾ ਹੀ ਪੈਂਦਾ।
ਡੇਰਾ ਬਾਬਾ ਨਾਨਕ ਤੋਂ ਗੁਰਕਿਰਪਾਲ ਸਿੰਘ ਦੀ ਰਿਪੋਰਟ, ਪੰਜਾਬ ਟੁਡੇ।